ਬਾਬਾ ਹੀਰਾ ਸਿੰਘ ਭੱਠਲ ਕਾਲਜ ਨੂੰ ਤਾਲਾ ਲੱਗ ਚੁੱਕਿਆ ਹੈ, EMPLOYEE shift out ਹੋ ਚੁੱਕੇ ਹੈ, ਖੰਡਰ ਬਣਿਆ ਪਿਆ ਮਾਹੌਲ, ਬੁਰਾ ਹਾਲ ਹੋਇਆ ਪਿਆ। ਜਿਹੜੀ ਸਰਕਾਰ ਦੇ ਸਭ ਤੋਂ ਉੱਚ ਅਹੁਦਿਆਂ ਤੇ ਬੈਠਣ ਵਾਲੇ ਮੰਤਰੀ ਇਸ ਕਾਲਜ ਦੇ ਧਰਨਿਆਂ 'ਚ ਆ ਕੇ ਖੁਦ ਸ਼ਿਰਕਤ ਕਰਦੇ ਰਹੇ ਆ, ਹਿੱਸਾ ਲੈਂਦੇ ਰਹੇ ਆ, ਉਹ ਕਾਲਜ ਅੱਜ ਭੇਟ ਚੜ੍ਹ ਚੁੱਕਿਆ, ਮੌਤ ਹੋ ਚੁੱਕੀ ਹੈ। ਜਿਹੜੇ ਲੋਕ ਇਹ ਗੱਲ ਕਹਿੰਦੇ ਜੀ ਤੁਸੀਂ ਪਹਿਲਾਂ, ਤੁਸੀਂ ਪਹਿਲਾਂ, ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਆਵਾਜ਼ ਬੰਦ ਹੋ ਜਾਵੇ? ਜਿਹੜੇ ਝਾੜੂ ਵਾਲੇ ਲੋਕ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਬਾਈ ਜੀ, ਕਾਂਗਰਸੀ ਮਾੜੇ ਸੀ, ਅਕਾਲੀ ਮਾੜੇ ਸੀ, ਉਹਨਾਂ ਨੇ ਕਰਿਆ ਨਹੀਂ ਕਰਿਆ, ਪਰ ਜਿਹੜੀ ਵੀ ਕਾਰਨ ਹੋਏ ਲੋਕਾਂ ਨੇ ਸਾਨੂੰ ਹਰਾ ਕੇ ਘਰੇ ਬਹਾਤਾ, ਤੁਹਾਨੂੰ ਮੌਕਾ ਦੇ ਦਿੱਤਾ। ਤੁਸੀਂ ਕਾਂਗਰਸੀ ਜਾਂ ਅਕਾਲੀ ਤਾਂ ਨਹੀਂ ਬਣਨ ਆਏ ਸੀ, ਤੁਸੀਂ ਤਾਂ ਬਦਲਾਅ ਕਹਿ ਕੇ ਆਏ ਸੀ। ਜਾਂ ਤਾਂ ਤੁਸੀਂ ਇਹ ਕਹੋ ਵੀ ਅਸੀਂ ਤਾਂ ਜੀ ਕਾਂਗਰਸੀਆਂ ਵਰਗੇ ਬਣਨ ਆਏ ਸੀ, ਕਾਂਗਰਸੀਆਂ ਨੇ ਨਹੀਂ ਕਰਿਆ ਇਸ ਲਈ ਅਸੀਂ ਵੀ ਨਹੀਂ ਕਰਨਾ। ਜੇ ਤੁਸੀਂ ਬਦਲਾਵ ਕਹਿ ਕੇ ਆਏ ਸੀ ਤਾਂ ਤੁਸੀਂ ਇੱਕ ਡਿਫਰੈਂਟ ਅਪਰੋਚ ਲੈ ਕੇ ਆਓ ਨਾ ਵੀ ਕਾਂਗਰਸੀਆਂ ਨੇ ਨਹੀਂ ਕਰਿਆ ਸੀ ਜੀ, ਦੇਖੋ ਅਸੀਂ ਕਰਦੇ ਹਾਂ। ਇਹ ਸਿਰਫ ਬਲੇਮ ਸ਼ਿਫਟ ਕਰਨਾ, ਇਹ ਭਾਰਤੀ ਜਨਤਾ ਪਾਰਟੀ ਦੀ ਪਲੇਬੁੱਕ ਦਾ ਹਿੱਸਾ ਹੈ ਜੀ, ਜਿਹਨੂੰ ਝਾੜੂ ਵੀ ਥੱਲੇ ਕਾਪੀ ਕਰ ਰਿਹਾ ਹੈ, ਸੈਂਟਰ ਦੇ ਵਿੱਚ ਬੀਜੇਪੀ ਵੀ ਇਹੀ ਕਰ ਰਹੀ ਹੈ। 11-12 ਸਾਲ ਸਰਕਾਰ 'ਚ ਬੈਠਿਆਂ ਨੂੰ ਹੋ ਗਏ, ਕੋਈ ਮੁੱਦਾ ਚੱਕ ਲਓ, ਉਹ 1945 ਤੇ ਪਹੁੰਚ ਜਾਂਦੇ, 1950 ਤੇ ਪਹੁੰਚ ਜਾਂਦੇ। ਉਵੇਂ ਝਾੜੂ ਵਾਲੇ ਨੇ, ਇਹਨਾਂ ਨੂੰ ਕੋਈ ਤੁਸੀਂ ਅੱਜ ਮੰਗ ਕਰ ਲਓ, ਇਹ ਕਹਿੰਦੇ ਜੀ ਪੁਰਾਣਾ 76 ਸਾਲ, ਪੁਰਾਣਾ 76 ਸਾਲ, ਉਹ 76 ਸਾਲ ਨਿਬੜ ਚੁੱਕੇ। ਲੋਕਾਂ ਨੇ ਉਹਦਾ ਹਿਸਾਬ ਕਿਤਾਬ ਕਰਕੇ ਪਾਰਟੀਆਂ ਨੂੰ ਹਰਾਤਾ, ਤੁਹਾਨੂੰ ਜਿਤਾਤਾ, ਤੁਹਾਨੂੰ ਮੌਕਾ ਦਿੱਤਾ। ਹੁਣ ਸਵਾਲ ਤੁਹਾਡੇ 3 ਸਾਲ ਦਾ। ਬਾਬਾ ਹੀਰਾ ਸਿੰਘ ਭੱਠਲ ਕਾਲਜ ਸਿਰਫ ਇੱਕ ਵਿੱਦਿਅਕ ਅਦਾਰਾ ਨਹੀਂ ਹੈ, ਸਿਰਫ 100-150 ਲੋਕਾਂ ਦੀ ਰੁਜ਼ਗਾਰ ਦਾ ਮੁੱਦਾ ਨਹੀਂ ਹੈ। ਬਾਬਾ ਹੀਰਾ ਸਿੰਘ ਭੱਠਲ ਪੂਰੇ ਸ਼ਹਿਰ ਦੀ, ਪੂਰੇ ਬਲਕਿ ਸਾਡੇ ਇਲਾਕੇ ਦੀ ਇੱਕ ਅਰਥ ਵਿਵਸਥਾ ਦਾ ਬਹੁਤ ਵੱਡਾ ਪਿੱਲਰ ਸੀ, ਜਿਹਦੇ ਅੰਦਰ ਬਾਹਰੋਂ ਹਜ਼ਾਰਾਂ ਬੱਚੇ ਉਰੇ ਪੜ੍ਹਨ ਆਉਂਦੇ ਸੀ, ਸਾਡੀ ਇਕੋਨਮੀ 'ਚ ਪੈਸਾ ਆਉਂਦਾ ਸੀ, ਸਾਡੀਆਂ ਦੁਕਾਨਾਂ, ਸਾਡਾ ਸ਼ਹਿਰ ਗਰੋ ਕਰਦਾ ਸੀਗਾ, ਉਹ ਸਾਡੇ ਪਿੰਡਾਂ ਦੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਸੀ, ਸਾਡੀ ਇਕੋਨਮੀ ਦਾ ਸਰਕਲ ਚੱਲਦਾ ਸੀ। ਅੱਜ ਇਹ ਬਾਬਾ ਹੀਰਾ ਸਿੰਘ ਭੱਠਲ ਕਾਲਜ ਜੋ ਕੋਝੀ ਰਾਜਨੀਤੀ ਦੀ ਭੇਟ ਚੜ੍ਹਿਆ ਪਿਛਲੇ 10, 15, 20 ਸਾਲਾਂ ਦੇ ਵਿੱਚ, ਮਰਦੇ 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 ਅੱਜ ਇੱਕ ਤਕਰੀਬਨ ਤਕਰੀਬਨ ਮੌਤ ਮਰ ਚੁੱਕਿਆ ਹੈ। ਬਾਬਾ ਹੀਰਾ ਸਿੰਘ ਭੱਠਲ ਕਾਲਜ ਨੂੰ ਤਾਲਾ ਲੱਗ ਚੁੱਕਿਆ ਹੈ, EMPLOYEE shift out ਹੋ ਚੁੱਕੇ ਹੈ, ਖੰਡਰ ਬਣਿਆ ਪਿਆ ਮਾਹੌਲ, ਬੁਰਾ ਹਾਲ ਹੋਇਆ ਪਿਆ। ਸਰਕਾਰ ਕਨੀਓਂ ਸ਼ਗੂਫੇ ਸਾਡੇ ਕੋਲੇ ਜ਼ਰੂਰ ਸੁਣਨ ਨੂੰ ਇੱਧਰੋਂ ਉੱਧਰੋਂ ਅਫਵਾਹਾਂ ਮਿਲਦੀਆਂ ਵੀ ਜੀ ਫਲਾਨਾ ਕਾਲਜ ਆ ਰਿਹਾ ਹੈ ਜੀ, ਮੈਡੀਕਲ ਕਾਲਜ ਆ ਰਿਹਾ ਹੈ ਜੀ, ਕਦੇ ਕੋਈ ਦਫ਼ਤਰ ਆ ਰਿਹਾ ਹੈ ਜੀ, ਕਦੇ ਕੁਛ ਆ ਰਿਹਾ ਹੈ ਜੀ, ਪਰ ਹੋਇਆ ਕੁਛ ਨਹੀਂ। 3 3.5 ਸਾਲ ਨਿਕਲ ਚੁੱਕੇ ਹੈ। ਉਹ ਸਰਕਾਰ ਜਿਹੜੀ ਸਰਕਾਰ ਦੇ ਸਭ ਤੋਂ ਉੱਚ ਅਹੁਦਿਆਂ ਤੇ ਬੈਠਣ ਵਾਲੇ ਮੰਤਰੀ ਇਸ ਕਾਲਜ ਦੇ ਧਰਨਿਆਂ 'ਚ ਆ ਕੇ ਖੁਦ ਸ਼ਿਰਕਤ ਕਰਦੇ ਰਹੇ ਆ, ਹਿੱਸਾ ਲੈਂਦੇ ਰਹੇ ਆ, ਉਹ ਕਾਲਜ ਅੱਜ ਭੇਟ ਚੜ੍ਹ ਚੁੱਕਿਆ, ਮੌਤ ਹੋ ਚੁੱਕੀ ਹੈ।
ਮੰਤਰੀ ਸਾਹਿਬ ਤਾਂ ਕਹਿ ਰਹੇ ਅਸੀਂ ਐਫਰਟ ਕਰ ਰਹੇ ਹਾਂ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਤਾਂ ਜੀ ਬਹੁਤ ਜ਼ਿਆਦਾ ਖੁਸ਼ ਹੋਵਾਂਗੇ ਜੇ ਮੰਤਰੀ ਸਾਹਿਬ ਐਫਰਟ ਕਰਨਗੇ, ਪਰ ਅਸੀਂ ਇਹ ਕਹਿੰਦੇ ਐਫਰਟ ਹੀ ਸੁਣਦਿਆਂ ਨੂੰ 3 ਸਾਲ ਲੰਘ ਗਏ, ਕੋਈ ਔਨ ਗਰਾਊਂਡ ਤਾਂ ਨਜ਼ਰ ਆ ਨਹੀਂ ਰਿਹਾ। ਮੰਤਰੀ ਸਾਹਿਬ ਉਹਦੇ ਵਿੱਚ ਬੈਠੇ ਹੋਣ ਤੇ ਐਡੀ ਛੋਟੀ ਜਿਹੀ ਚੀਜ਼ ਨੂੰ ਇੰਨਾ ਸਮਾਂ ਲੱਗ ਜਾਏ ਤਾਂ ਲੋਕਾਂ ਦਾ ਕਿਤੇ ਨਾ ਕਿਤੇ ਵਿਸ਼ਵਾਸ ਖਤਮ ਹੋ ਰਿਹਾ। ਅੱਜ ਸਾਡੇ ਲੋਕ ਭੁੱਖੇ ਮਰ ਰਹੇ ਨੇ ਮੰਡੀ ਦੇ, ਜ਼ਹਿਰ ਖਾਣ ਨੂੰ ਪੈਸੇ ਨਹੀਂ ਹੈ। ਅੱਜ ਸਾਡੇ ਦੁਕਾਨਦਾਰਾਂ ਨੂੰ ਕਈ ਵਾਰੀ ਬੋਣੀ ਨਹੀਂ ਹੁੰਦੀ ਪੂਰੇ ਦਿਨ ਦੇ ਵਿੱਚ, ਧੂਫ ਦੇ ਪੈਸੇ ਨਹੀਂ ਪੂਰੇ ਹੁੰਦੇ। ਉਹਦਾ ਇਫੈਕਟ ਕੀ ਪੈ ਰਿਹਾ? ਜਿਹੜੀ ਉਹਨਾਂ ਨੇ ਪਿੰਡਾਂ ਦੀ ਲੇਬਰ ਰੱਖੀ ਸੀ ਉਹਨਾਂ ਨੂੰ ਵਿਹਲੇ ਕਰਕੇ ਘਰੇ ਭੇਜੀ ਜਾ ਰਹੇ ਨੇ। ਉਹ ਬੱਚੇ ਜਿਹੜੇ ਵਿਚਾਰੇ ਪਹਿਲਾਂ ਕੰਮਕਾਰ ਕਰਦੇ ਸੀ, ਅੱਜ ਵਿਹਲੇ ਹੋ ਗਏ, ਉਹ ਨਸ਼ਿਆਂ ਦੇ ਕਨੀ ਦਲਦਲ 'ਚ ਘੁਸੀ ਜਾ ਰਹੇ ਆ। ਸੋ ਉਹਨਾਂ ਨੂੰ ਇੱਕ ਹੌਸਲਾ ਦੇਣ ਲਈ ਇਕੱਲੀ ਸ਼ਬਦੀ ਚੀਜ਼ਾਂ ਨਾਲ ਨਹੀਂ ਚੱਲਣਾ। ਸ਼ਹਿਰ ਦੀ ਮੀਟਿੰਗ ਸੱਦਣ, ਜੋ ਐਫਰਟਸ ਕਰ ਰਹੇ ਨੇ, ਜੋ ਸਥਿਤੀ ਪਹੁੰਚੀ ਹੈ, ਜੋ ਸਰਕਾਰ ਕਨੀਓਂ ਕੋਈ ਫੈਸਲਾ ਹੋਇਆ, ਉਹ ਕਾਗਜ਼ ਪੱਤਰ ਦਸਤਾਵੇਜ਼ ਸਾਹਮਣੇ ਰੱਖਣ।
ਸਭ ਤੋਂ ਪਹਿਲਾਂ ਇੱਕ ਸਵਾਲ ਹੈਗਾ, ਜਿਵੇਂ ਤੁਹਾਡੀ ਪ੍ਰੈਸ ਕਾਨਫਰੰਸ ਹੈ, ਲੋਕਾਂ ਦੇ ਵਿੱਚ ਜਾਊਗੀ, ਵਿਰੋਧੀ ਪਾਰਟੀਆਂ ਦੇ ਵਿੱਚ ਜਾਏਗੀ, ਇਹੀ ਸਵਾਲ ਉੱਠੂਗਾ ਕਿ ਅੱਜ ਰਾਹੁਲ ਜੀ ਬੋਲ ਰਹੇ ਆ, ਪਿੱਛੇ 5 ਸਾਲ ਕਾਂਗਰਸ ਦੀ ਸਰਕਾਰ ਰਹੀ ਹੈ, ਇਸ ਕਾਲਜ ਨੂੰ ਬੰਦ ਹੋਣ ਦਾ ਮੁੱਢ ਜਿਹੜਾ ਉੱਥੋਂ ਵੱਢਿਆ, ਤਨਖਾਹਾਂ ਜਿਹੜੀਆਂ ਬੰਦ ਉੱਥੋਂ ਹੋਈਆਂ ਮੁਲਾਜ਼ਮਾਂ ਨੂੰ ਮਿਲਣੀਆਂ, ਉਹਦੇ ਬਾਰੇ।
ਬਹੁਤ ਸੋਹਣਾ ਸਵਾਲ ਕਰਿਆ ਜੀ ਤੁਸੀਂ। ਇਹ ਬਹੁਤ ਇੰਪੋਰਟੈਂਟ ਹੈ ਇਸ ਸਵਾਲ ਨੂੰ ਜਵਾਬ ਦੇਣਾ, ਕਿਉਂਕਿ ਅਮੂਮਨ ਤੌਰ ਤੇ ਇਹੀ ਚੀਜ਼ ਕਰੀ ਜਾਂਦੀ ਹੈ, ਜਦੋਂ ਵੀ ਕੋਈ ਕਿਸੇ ਮੁੱਦੇ ਨੂੰ ਲੈ ਕੇ ਆਵਾਜ਼ ਚੱਕੀ ਜਾਵੇ, ਉਹਨੂੰ ਪਾਸਟ ਦੇ ਵਿੱਚ ਲਿਜਾ ਕੇ ਤੁਲਨਾ ਕਰ ਦਿੱਤੀ ਜਾਂਦੀ ਹੈ, ਪਹਿਲਾਂ ਨਹੀਂ ਹੋਇਆ ਜੀ। ਜਦੋਂ 2007 ਦੇ ਵਿੱਚ ਅਸੀਂ ਸਰਕਾਰ ਸਾਡੀ ਗਈ ਹੈ ਜੀ, ਬੀਬੀ ਭੱਠਲ ਸਰਕਾਰ ਦੇ ਵਿੱਚੋਂ ਜਦੋਂ ਬਾਹਰ ਹੋਏ ਹੈ, ਅਸੀਂ ਜਾਂਦੇ ਹੋਏ ਇੱਕ ਹੱਸਦਾ ਬਸਦਾ ਚੱਲਦਾ ਹਜ਼ਾਰਾਂ ਬੱਚਿਆਂ ਵਾਲਾ ਕਾਲਜ ਅਕਾਲੀ ਦਲ ਦੀ ਸਰਕਾਰ ਨੂੰ ਟੇਕ ਓਵਰ ਕਰਾ ਕੇ ਗਏ ਸੀ। ਉਸ ਤੋਂ ਬਾਅਦ ਲਗਾਤਾਰ ਸਿਰਫ ਵੀ ਭੱਠਲ ਨਾਮ ਇਸ ਕਾਲਜ ਨਾਲ ਲੱਗਿਆ ਹੋਇਆ, ਇਸ ਕਾਲਜ ਨੂੰ ਮਾਰਿਆ ਗਿਆ, ਬਿਲਕੁਲ ਧਿਆਨ ਨਹੀਂ ਦਿੱਤਾ ਗਿਆ। ਇਹਦੀ ਉਰੇ ਕੁਆਲਿਟੀ, ਬੱਚਿਆਂ ਦੀ ਸਹੂਲਤਾਂ, ਹਰ ਚੀਜ਼ ਦੇ ਉੱਤੇ ਇੱਕ ਆਰਾ ਲੱਗਿਆ, ਜਿਸ ਦੇ ਬਾਰੇ ਬਾਰ-ਬਾਰ ਇੱਕ ਜ਼ਿੰਮੇਵਾਰ ਆਪੋਜੀਸ਼ਨ ਹੋਣ ਦੇ ਨਾਤੇ ਮੈਂ ਖੁਦ ਆਪਦੇ ਸਾਥੀਆਂ ਨਾਲ ਐਸੇ ਕਾਲਜ ਦੇ ਮੂਹਰੇ ਸੜਕਾਂ ਰੋਕੀਆਂ, ਧਰਨੇ ਲਾਏ ਨੇ। ਤੁਸੀਂ ਬਹੁਤ ਸਾਰੇ ਪੱਤਰਕਾਰ ਵੀਰਾਂ ਨੇ ਉਹਨੂੰ ਕਵਰ ਵੀ ਕਰਿਆ, ਜਦੋਂ ਅਸੀਂ ਅੰਦਰ ਜਾ ਕੇ ਸਟੂਡੈਂਟਾਂ ਦੇ ਹਾਲਾਤ ਦਿਖਾਏ ਸੀ ਵੀ ਕਿਸ ਤਰ੍ਹਾਂ ਨਾਲ ਗੰਦਾ ਖਾਣਾ ਸਟੂਡੈਂਟਾਂ ਨੂੰ ਮਿਲ ਰਿਹਾ ਸੀ, ਕਿਸ ਤਰੀਕੇ ਨਾਲ ਬਾਥਰੂਮਾਂ ਦੀ ਸਫਾਈ ਨਹੀਂ ਸੀ ਹੋ ਰਹੀ, ਕਿਸ ਤਰ੍ਹਾਂ ਨਾਲ ਉਹਨਾਂ ਦਾ ਬੁਰਾ ਹਾਲ ਉੱਤੇ ਹੋਇਆ ਪਿਆ ਸੀ। ਤੇ ਅਸੀਂ ਉਦੋਂ ਇਹੀ ਗੱਲ ਕਹਿੰਦੇ ਸੀ ਵੀ ਇਹਨੂੰ ਸਾਂਭ ਲਓ, ਜੇ ਸਾਡਾ ਇੱਕ ਵਾਰੀ ਇੰਪ੍ਰੈਸ਼ਨ ਮਾੜਾ ਹੋ ਗਿਆ, ਪੂਰੇ ਦੇਸ਼ ਦੇ ਵਿੱਚ ਜੋ ਅੱਜ ਨਾਮ ਬਣਿਆ ਵਾ, ਅਗਰ ਉਹ ਖਰਾਬ ਹੋ ਗਿਆ, ਬੱਚਿਆਂ ਨੇ ਉਰੇ ਆਉਣਾ ਨਹੀਂ, ਖਰਚੇ ਸਾਡੇ ਸਿਰ ਚੜ੍ਹ ਜਾਣੇ ਆ, ਮੁੜ ਕੇ ਅਸੀਂ ਸਾਂਭ ਨਹੀਂ ਸਕਣਾ। ਜਦੋਂ 2017 ਦੇ ਵਿੱਚ congress party ਦੀ ਸਰਕਾਰ ਆਈ ਹੈ, ਅਨਫੋਰਚੂਨੇਟਲੀ ਬੀਬੀ ਭੱਠਲ ਸਰਕਾਰ ਦਾ ਹਿੱਸਾ ਨਹੀਂ ਸੀ, ਆਪਾਂ ਹਾਰ ਚੁੱਕੇ ਸੀ ਤੇ ਸਾਡੀ ਸਰਕਾਰ ਭਾਵੇਂ ਆ ਗਈ ਸੀ, ਪਰ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦਾ ਬਣਿਆ ਸੀ, ਜੋ ਬਿੱਲੀ ਥੈਲਿਓਂ ਬਾਹਰ ਆ ਗਈ, ਸਾਰਿਆਂ ਨੂੰ ਸਾਫ਼ ਨਜ਼ਰ ਆ ਰਿਹਾ। ਉਸ ਵੇਲੇ ਨਹੀਂ ਸੀ ਸਮਝ ਆ ਰਿਹਾ ਵੀ ਇਹ ਕਿਉਂ ਇਸ ਤਰੀਕੇ ਨਾਲ ਕਰ ਰਿਹਾ, ਪਰ ਅੱਜ ਸਮਝ ਆ ਰਿਹਾ ਵੀ ਉਹ ਕਿਉਂ ਇਸ ਤਰੀਕੇ ਨਾਲ ਕਰ ਰਿਹਾ, ਕਿਉਂਕਿ ਉਹਨੂੰ ਡਿਊਟੀ ਇਹ ਦਿੱਤੀ ਗਈ ਸੀ ਵੀ ਭਾਈ ਤੂੰ ਕਾਂਗਰਸ ਤੇ ਕਾਂਗਰਸ ਨੂੰ ਖਤਮ ਕਰਨ ਦੀ ਜ਼ਿੰਮੇਵਾਰੀ, ਜਿਹੜਾ ਕਾਂਗਰਸ ਮੁਕਤ ਭਾਰਤ ਬੀਜੇਪੀ ਸਲੋਗਨ ਲੈ ਕੇ ਚੱਲੀ ਹੈ, ਉਹ ਘੁਸਪੈਠ ਰਾਹੀਂ ਕਰਾ ਰਹੇ ਸੀ। ਇਸੇ ਲਈ ਸਭ ਤੋਂ ਪਹਿਲਾਂ ਸਾਡੀ ਜਦੋਜਹਿਦ ਇਸ ਚੀਜ਼ ਤੇ ਰਹੀ ਵੀ ਇਹ ਕਾਲਜ ਨੂੰ ਬੰਦ ਹੋਣ ਦਾ ਜਿਹੜਾ ਫੈਸਲਾ ਹੈ ਉਹਨੂੰ ਰੱਦ ਕਰਾਇਆ ਜਾਵੇ। ਵਿਰੋਧੀ ਮੁੱਖ ਮੰਤਰੀ ਹੁੰਦੇ ਹੋਏ, ਅਸੀਂ ਸਰਕਾਰ ਤੋਂ ਬਾਹਰ ਹੁੰਦੇ ਹੋਏ, ਲੜ ਝਗੜ ਕੇ, ਮਿਹਨਤ ਕਰਕੇ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਮਜਬੂਰ ਕਰਿਆ ਕਿ ਉਹਨਾਂ ਨੇ ਬਕਾਇਦਾ ਅਨਾਉਂਸਮੈਂਟ ਕਰੀ ਵੱਜਦੇ ਬਾਜੇ ਵੀ ਇਹ ਕਾਲਜ ਨੂੰ ਬੰਦ ਕਰਨ ਦਾ ਫੈਸਲਾ ਰੱਦ ਕੀਤਾ ਜਾਂਦਾ ਹੈ, ਕਾਲਜ ਨੂੰ ਚਲਾਇਆ ਜਾਊਗਾ, ਇਹਦੇ ਲਈ ਲੋੜੀਂਦੇ ਫੰਡ ਦਿੱਤੇ ਜਾਣਗੇ। ਉਸ ਤੋਂ ਬਾਅਦ ਯੁੱਧ ਸ਼ੁਰੂ ਹੋਇਆ ਜੀ ਫੰਡ ਅਰੇਂਜਮੈਂਟ ਦਾ, ਕਿਉਂਕਿ ਐਡੀ ਵੱਡੀ ਕਰਜ਼ੇ ਦੀ ਪੰਡ, ਕਰੋੜਾਂ ਰੁਪਈਆ ਇਕੱਲੇ ਕਾਲਜ ਦਾ ਪੁਰਾਣਾ ਕਰਜ਼ਾ ਲਾਹੁਣ ਲਈ, ਪੁਰਾਣੀਆਂ ਤਨਖਾਹਾਂ, ਪੁਰਾਣੀਆਂ ਚੀਜ਼ਾਂ ਲਾਹੁਣ ਲਈ ਹੀ ਸਾਨੂੰ ਜ਼ਰੂਰਤ ਸੀਗੀ। ਨਵਾਂ ਕਾਲਜ ਚਲਾਉਣ ਦੇ ਫੰਡ ਤਾਂ ਬਹੁਤ ਦੂਰ ਦੀ ਗੱਲ ਹੈ, ਜੋ ਅਕਾਲੀ ਦਲ ਦੀ ਮਿਸਮੈਨੇਜਮੈਂਟ ਕਰਕੇ ਹੋਇਆ। ਅਗਰ ਉਹ ਨਾ ਹੋਇਆ ਹੁੰਦਾ, ਸਾਡਾ college at least profit Las profit 'ਚ ਨਾ ਹੁੰਦਾ, ਲਾਸ 'ਚ ਵੀ ਨਾ ਹੁੰਦਾ, ਤਾਂ ਅਸੀਂ ਇਸ ਕਾਲਜ ਦੇ ਵਿੱਚ ਕੋਈ ਨਾ ਕੋਈ ਕੋਰਸਿਸ ਦੇ ਵਿੱਚ ਚੇਂਜਸ ਕਰਕੇ ਇਹਨੂੰ ਅੱਗੇ ਚਲਾ ਸਕਦੇ ਸੀਗੇ। ਪਰ ਉਹ ਜਿਹੜਾ ਪੈਸਾ ਇੱਕ ਵਿਰੋਧੀ ਮੁੱਖ ਮੰਤਰੀ ਤੋਂ ਕੱਢ ਕੇ ਲਿਆਉਣਾ ਨਾਮੁਮਕਿਨ ਦੇ ਕਰੀਬ ਸੀਗਾ, ਜੋ ਸਾਨੂੰ ਪੂਰੇ ਹਲਕੇ ਨੂੰ ਮਸਾਂ 20-25 ਕਰੋੜ ਰੁਪਈਆ ਗ੍ਰਾਂਟ ਇੱਕ ਹਲਕੇ ਨੂੰ ਮਿਲਦੀ ਹੈ, ਉਸ ਦੇ ਵਿੱਚ ਇੱਕ ਹਲਕੇ ਦੇ ਇੱਕ ਕਾਲਜ ਲਈ 15-20 ਕਰੋੜ ਰੁਪਈਆ ਕੱਢ ਕੇ ਲਿਆਉਣਾ ਸਰਕਾਰ ਤੋਂ ਬਾਹਰ ਰਹਿੰਦੇ ਹੋਏ ਬਹੁਤ ਮੁਸ਼ਕਿਲ ਹੈ। ਸਰਕਾਰ ਦੇ ਵਿੱਚ ਬੈਠੇ ਹੋ, ਸਭ ਕੁਝ ਕਰ ਸਕਦੇ ਹੋ, ਗ੍ਰਾਂਟਾਂ ਕਰੋੜਾਂ ਰੁਪਈਆ ਦੇ ਤੁਸੀਂ ਲੋਕਾਂ ਨੂੰ ਵੰਡਦੇ ਹੋ, ਆਪਦੇ ਹਲਕੇ ਨੂੰ ਤਾਂ ਦੇ ਹੀ ਸਕਦੇ ਹੋ। ਜਿਵੇਂ 2002 ਤੋਂ 2007 ਵੇਲੇ ਆਪਾਂ ਖੁੱਲ੍ਹੇ ਗੱਫੇ ਕਰਕੇ ਵੰਡੇ ਆ, ਉਹਨਾਂ ਸਮਿਆਂ ਦੇ ਵਿੱਚ 300 ਕਰੋੜ ਰੁਪਈਆ ਗ੍ਰਾਂਟ ਮਾਇਨੇ ਰੱਖਦੀ ਸੀ, ਅੱਜ ਦੇ 3000 ਕਰੋੜ ਦੇ ਬਰਾਬਰ ਸੀਗਾ। ਪਰ ਸਰਕਾਰ ਤੋਂ ਬਾਹਰ ਰਹਿੰਦੇ ਹੋਏ ਫਿਰ ਵੀ ਲਗਾਤਾਰ ਜੱਦੋ ਜਹਿਦ ਅਸੀਂ ਕਰਦੇ ਰਹੇ, ਲੜਦੇ ਰਹੇ। ਪਰ ਮੇਰਾ ਸਵਾਲ ਇੱਥੇ ਸਾਡੀ ਵਿਰੋਧੀ ਧਿਰ ਨੂੰ ਹੈ, ਜੋ ਅੱਜ ਅਸੀਂ ਕਰ ਰਹੇ ਹਾਂ ਜੀ, ਵਿਰੋਧੀ ਧਿਰ ਦੇ ਵਿੱਚ ਬੈਠ ਕੇ ਆਵਾਜ਼ ਉਠਾ ਰਹੇ ਹਾਂ। ਜਦੋਂ ਸਾਡੀ congress party ਦੀ ਸਰਕਾਰ ਸੀ, ਉਦੋਂ ਸਾਡੀ ਵਿਰੋਧੀ ਧਿਰ ਕਿੱਥੇ ਗਈ ਸੀ? ਇਹ ਕਿਉਂ ਸੁੱਤੀ ਪਈ ਸੀ? ਇਹਨਾਂ ਨੇ ਇੱਕ ਜ਼ਿੰਮੇਵਾਰ ਵਿਰੋਧੀ ਧਿਰ ਦਾ ਕਿਉਂ ਨਹੀਂ ਫਰਜ਼ ਨਿਭਾਇਆ? ਕਿਉਂ ਨਹੀਂ ਉੱਥੇ ਰੌਲਾ ਪਾਇਆ? ਸਾਡੇ ਜਿਹੜੇ ਮੁਲਾਜ਼ਮ ਭਰਾ ਸੀਗੇ, ਹੁਣ ਪਤਾ ਨਹੀਂ ਸਰਕਾਰ ਤੋਂ ਡਰਦੇ ਬੋਲਣਗੇ ਕਿ ਨਹੀਂ ਬੋਲਣਗੇ। ਅਸੀਂ ਤਾਂ ਖੁਦ ਉਹਨਾਂ ਨੂੰ ਇਹ ਚੀਜ਼ ਕਹਿੰਦੇ ਰਹੇ ਹਾਂ ਵੀ ਭਾਈ ਠੀਕ ਹੈ, ਅਸੀਂ ਸਰਕਾਰ ਦੇ ਵਿੱਚ ਅੰਦਰੋਂ ਮਿਹਨਤ ਕਰ ਰਹੇ ਹਾਂ, ਤੁਸੀਂ ਜਾ ਕੇ ਮਾੜਾ ਜਿਹਾ ਖੜਕਾ ਦੜਕਾ ਕਰੋ, ਧਰਨਾ ਲਾਓ, ਅਸੀਂ ਤੁਹਾਡਾ ਸਾਥ ਦੇਵਾਂਗੇ, ਆਵਾਜ਼ ਉਠਾਓ। ਆਪਦੀ ਸਰਕਾਰ ਦੇ ਖਿਲਾਫ ਕਹਿਣਾ ਬਹੁਤ ਔਖਾ ਹੁੰਦਾ, ਪਰ ਸਾਡੇ ਲੋਕਾਂ ਲਈ ਸਾਨੂੰ ਇਹ ਵੀ ਮਨਜ਼ੂਰ ਸੀਗਾ। ਪਰ ਉੱਥੇ ਇਹ ਜ਼ਿੰਮੇਵਾਰੀ ਸਾਡੇ ਵਿਰੋਧੀ ਧਿਰ ਦੀ ਬਣਦੀ ਸੀ। ਜਿਵੇਂ ਅਸੀਂ ਅੱਜ ਇੱਕ ਮਜ਼ਬੂਤ ਬੁਲੰਦ ਆਵਾਜ਼ ਕਰ ਰਹੇ ਹਾਂ, ਅਸੀਂ ਕਿਸੇ ਕਿੰਤੂ ਪਰੰਤੂ ਤੋਂ ਨਹੀਂ ਡਰ ਰਹੇ। ਸਾਨੂੰ ਪਤਾ ਇਹਨਾਂ ਨੇ ਸਾਡੇ ਤੇ ਘੁਮਾ ਕੇ ਗੱਲ ਲਿਆਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕੀ ਉਸ ਗੱਲ ਤੋਂ ਡਰਦੇ ਮਾਰੇ ਲੋਕਾਂ ਦੀ ਆਵਾਜ਼ ਉਠਾਉਣੀ ਬੰਦ ਕਰ ਦਈਏ? ਕੀ ਅਸੀਂ ਲੜਨਾ ਬੰਦ ਕਰ ਦਈਏ? ਜਿਹੜੇ ਲੋਕ ਇਹ ਗੱਲ ਕਹਿੰਦੇ ਜੀ ਤੁਸੀਂ ਪਹਿਲਾਂ, ਤੁਸੀਂ ਪਹਿਲਾਂ, ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਆਵਾਜ਼ ਬੰਦ ਹੋ ਜਾਵੇ? ਜਿਹੜੇ ਝਾੜੂ ਵਾਲੇ ਲੋਕ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਬਾਈ ਜੀ, ਕਾਂਗਰਸੀ ਮਾੜੇ ਸੀ, ਅਕਾਲੀ ਮਾੜੇ ਸੀ, ਉਹਨਾਂ ਨੇ ਕਰਿਆ ਨਹੀਂ ਕਰਿਆ ਲੋਕ ਦੇਖਣਗੇ ਜਾਂ ਅਸੀਂ ਦੇਖਾਂਗੇ, ਪਰ ਜਿਹੜੀ ਵੀ ਕਾਰਨ ਹੋਏ ਲੋਕਾਂ ਨੇ ਸਾਨੂੰ ਹਰਾ ਕੇ ਘਰੇ ਬਹਾਤਾ, ਤੁਹਾਨੂੰ ਮੌਕਾ ਦਿੱਤਾ। ਤੁਸੀਂ ਕਾਂਗਰਸੀ ਜਾਂ ਅਕਾਲੀ ਤਾਂ ਨਹੀਂ ਬਣਨ ਆਏ ਸੀ, ਤੁਸੀਂ ਤਾਂ ਬਦਲਾਅ ਕਹਿ ਕੇ ਆਏ ਸੀ। ਜਾਂ ਤਾਂ ਤੁਸੀਂ ਇਹ ਕਹੋ ਵੀ ਅਸੀਂ ਤਾਂ ਜੀ ਕਾਂਗਰਸੀਆਂ ਵਰਗੇ ਬਣਨ ਆਏ ਸੀ, ਕਾਂਗਰਸੀਆਂ ਨੇ ਨਹੀਂ ਕਰਿਆ ਇਸ ਲਈ ਅਸੀਂ ਵੀ ਨਹੀਂ ਕਰਨਾ। ਜੇ ਤੁਸੀਂ ਬਦਲਾਵ ਕਹਿ ਕੇ ਆਏ ਸੀ ਤਾਂ ਤੁਸੀਂ ਇੱਕ ਡਿਫਰੈਂਟ ਅਪਰੋਚ ਲੈ ਕੇ ਆਓ ਨਾ ਵੀ ਕਾਂਗਰਸੀਆਂ ਨੇ ਨਹੀਂ ਕਰਿਆ ਸੀ ਜੀ, ਦੇਖੋ ਅਸੀਂ ਕਰ ਰਹੇ ਹਾਂ, ਅਸੀਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਰਾਹੁਲ ਦੀ ਪ੍ਰਪੋਜ਼ਲ ਨੂੰ ਅਸੀਂ ਐਕਸੈਪਟ ਕਰ ਰਹੇ ਹਾਂ, ਅਸੀਂ ਉਰੇ ਯੂਨੀਵਰਸਿਟੀ ਸੁਰਜੀਤ ਕਰਨਾ ਚਾਹੁੰਦੇ ਹਾਂ। ਸੋ ਇਹ ਸਿਰਫ ਬਲੇਮ ਸ਼ਿਫਟ ਕਰਨਾ, ਇਹ ਭਾਰਤੀ ਜਨਤਾ ਪਾਰਟੀ ਦੀ ਪਲੇ ਬੁੱਕ ਦਾ ਹਿੱਸਾ ਹੈ ਜੀ, ਜਿਹਨੂੰ ਝਾੜੂ ਵੀ ਥੱਲੇ ਕਾਪੀ ਕਰ ਰਿਹਾ ਹੈ, ਸੈਂਟਰ ਦੇ ਵਿੱਚ ਬੀਜੇਪੀ ਵੀ ਇਹੀ ਕਰ ਰਹੀ ਹੈ। 11-12 ਸਾਲ ਸਰਕਾਰ 'ਚ ਬੈਠਿਆਂ ਨੂੰ ਹੋ ਗਏ, ਕੋਈ ਮੁੱਦਾ ਚੱਕ ਲਓ ਉਹ 1945 ਤੇ ਪਹੁੰਚ ਜਾਂਦੇ, 1950 ਤੇ ਪਹੁੰਚ ਜਾਂਦੇ। ਉਵੇਂ ਝਾੜੂ ਵਾਲੇ ਨੇ, ਇਹਨਾਂ ਨੂੰ ਕੋਈ ਤੁਸੀਂ ਅੱਜ ਮੰਗ ਕਰ ਲਓ, ਇਹ ਕਹਿੰਦੇ ਜੀ ਪੁਰਾਣਾ 76 ਸਾਲ, ਪੁਰਾਣਾ 76 ਸਾਲ, ਉਹ 76 ਸਾਲ ਨਿਬੜ ਚੁੱਕੇ, ਲੋਕਾਂ ਨੇ ਉਹਦਾ ਹਿਸਾਬ ਕਿਤਾਬ ਕਰਕੇ ਪਾਰਟੀਆਂ ਨੂੰ ਹਰਾਤਾ, ਤੁਹਾਨੂੰ ਜਿਤਾਤਾ, ਤੁਹਾਨੂੰ ਮੌਕਾ ਦਿੱਤਾ। ਹੁਣ ਸਵਾਲ ਤੁਹਾਡੇ 3 ਸਾਲ ਦਾ। ਜਿਹੜੀ ਇਹ ਸਾਡੀ ਗੱਲ ਕਰਦੇ ਆ ਜੀ ਕਾਂਗਰਸ ਦੀ ਸਰਕਾਰ, ਜਦੋਂ ਅਸੀਂ ਹਾਲਾਂਕਿ ਹਾਰੇ ਵੇ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਪਰ ਉਸ ਵੇਲੇ ਵੀ ਘੱਟੋ ਘੱਟ ਉਰੇ ਸਟੂਡੈਂਟ ਤਾਂ ਸੀਗੇ, ਘੱਟੋ ਘੱਟ ਕਾਲਜ ਰੋਜ਼ ਖੁੱਲਦਾ ਤਾਂ ਸੀਗਾ, ਰੋਜ਼ ਕੰਮ ਤਾਂ ਹੁੰਦਾ ਸੀ, ਪੱਕਾ ਤਾਲਾ ਲਾ ਕੇ ਤਾਂ ਨਹੀਂ ਬੰਦ ਕਰਿਆ ਸੀ। ਤੁਸੀਂ ਆ ਜਾ ਕੇ ਦੇਖੋ ਉੱਥੇ ਕਿਹੋ ਜਿਹਾ ਰੋਹੀ ਬਿਆਬਾਨ ਬਣਿਆ ਪਿਆ, ਡੰਗਰ ਪਸ਼ੂ ਉੱਥੇ ਅੰਦਰ ਵੜੇ ਪਏ ਨੇ, ਸਾਡੀ ਬਿਲਡਿੰਗ ਖਾਕ ਹੋ ਰਹੀ ਹੈ। ਮੈਨੂੰ ਪਤਾ ਲੱਗਿਆ 20-25 ਲੱਖ ਦਾ ਤਾਂ ਸਮਾਨ ਹੀ ਵਿੱਚੋਂ ਚੋਰੀ ਹੋ ਗਿਆ ਜੋ ਸੁਣਨ ਚ ਆਇਆ।
ਇੱਕ ਹੀ ਗੱਲ, ਜਿਹੜਾ ਸਮਾਨ ਚੋਰੀ ਹੋਣ ਦੀ ਗੱਲ ਕੀਤੀ, ਰਾਤ ਨੂੰ ਕਹਿੰਦੇ ਟਰੱਕ ਭਰ ਕੇ ਚਲੇ ਗਏ, ਲੱਗਦਾ ਵੀ ਉਹ ਚੋਰੀ ਹੋਇਆ ਜਾਂ ਇੱਧਰੋਂ ਉੱਧਰ ਸ਼ਿਫਟ ਕੀਤਾ ਗਿਆ? ਕੋਈ ਮੀਡੀਆ ਦੇ ਵਿੱਚ ਵੀ ਨਹੀਂ ਲਿਆਂਦਾ ਗਿਆ ਇਹ ਮੁੱਦਾ, ਜਾਂ ਕੋਈ ਪੁਲਿਸ FIR ਇਹਦੇ ਬਾਰੇ ਅਜਿਹਾ ਵੀ ਕੋਈ ਸੁਣਿਆ ਹੈਗਾ?
ਦੇਖੋ ਜੀ, ਇਹ ਮੈਨੂੰ ਵੀ ਅੱਜ ਹੀ ਪਤਾ ਲੱਗਿਆ, ਕੁਝ ਮੀਡੀਆ ਵਾਲੇ ਭਰਾਵਾਂ ਤੋਂ ਇਨਫੋਰਮੇਸ਼ਨ ਆਈ ਹੈ ਵੀ ਸਮਾਨ 20-25 ਲੱਖ ਦਾ ਚੋਰੀ ਹੋਇਆ। ਜਿਵੇਂ ਤੁਸੀਂ ਕਹਿੰਦੇ ਹੋ ਵੀ ਰਾਤਾਂ ਨੂੰ ਟਰੱਕ ਭਰ ਕੇ ਗਏ ਹੈ, ਤਾਂ ਇਹ ਤਾਂ ਬੜੀ ਸੀਰੀਅਸ ਗੱਲ ਹੈ, ਇਹਨੂੰ ਬੜੀ ਸੀਰੀਅਸਲੀ ਦੇਖਣਾ ਚਾਹੀਦਾ, ਕਿਉਂਕਿ ਸਾਨੂੰ ਤਾਂ ਇਹ ਲੱਗਦਾ ਸੀ ਵੀ ਇੱਕ ਜ਼ਿੰਮੇਵਾਰ ਸਰਕਾਰ ਦੇ ਨਾਤੇ ਜਦੋਂ ਵੀ ਕੋਈ ਅਦਾਰੇ ਨੂੰ ਤੁਸੀਂ ਬੰਦ ਕਰਦੇ ਹੋ ਤਾਂ ਉੱਥੇ ਬਕਾਇਦਾ ਕੱਲੀ ਕੱਲੀ ਪ੍ਰਾਪਰਟੀ ਦੀ ਕਾਊਂਟਿੰਗ ਹੁੰਦੀ ਹੈ, ਉਹਦੇ ਰਜਿਸਟਰਸ ਬਣਦੇ ਆ, ਉਹਦੀ ਹੈਂਡਓਵਰ ਹੁੰਦਾ, ਟੇਕ ਓਵਰ ਹੁੰਦਾ ਪ੍ਰੋਪਰ, ਵੀ ਇਹਨੂੰ ਵੀ ਐਸੇ ਤਰੀਕੇ ਨਾਲ ਕਰਕੇ ਪ੍ਰੋਪਰ ਖਾਲੀ ਕੀਤਾ ਗਿਆ ਹੋਊਗਾ। ਅਗਰ ਇਹ ਐਸੇ ਤਰੀਕੇ ਨਾਲ ਸਿੱਟ ਗਏ ਤਾਂ ਸਰਕਾਰ ਅੱਜ ਜਵਾਬ ਦੇਵੇ ਵੀ who is responsible for that. ਜੋ ਤੁਸੀਂ ਬੰਦ ਕਰਿਆ, ਆਫਟਰ ਆਲ ਇੱਕ ਸਰਕਾਰੀ ਪ੍ਰਾਪਰਟੀ ਹੈ, ਕਿਸੇ ਨੂੰ ਤਾਂ ਦਿੱਤੀ ਹੋਊਗੀ। ਇੱਕ ਘਰ ਵੀ ਆਪਾਂ ਖਾਲੀ ਕਰਾਉਂਦੇ ਆ, ਬੈੱਡ ਛੱਡੋ, ਚਾਦਰਾਂ ਤੱਕ ਦੀ ਗਿਣਤੀ ਹੁੰਦੀ ਹੈ
ਸਿੱਧੂ ਸਾਹਿਬ, ਇੱਕ ਇਹ ਵੀ ਕਿਹਾ ਜਾਂਦਾ ਸੀ ਕਿ ਕੁਝ ਜਿਹੜੇ ਭੱਠਲ ਕਾਲਜ ਦੇ ਮੁਲਾਜ਼ਮ ਨੇ, ਸਾਰੇ ਨਹੀਂ ਕੁਝ, ਕਿ ਉਹਨਾਂ ਨੇ ਦੂਜੇ ਕਾਲਜਾਂ ਦੇ ਐਡਮਿਸ਼ਨਾਂ ਦੇ ਵਿੱਚ ਹਿੱਸਾ ਲੈ ਕੇ ਬੱਚੇ ਉੱਧਰ ਸ਼ਿਫਟ ਕਰਾਏ ਨੇ, ਵੀ ਇਹੀ ਕਾਰਨ ਹੋਇਆ ਕਿ ਸਟੂਡੈਂਟ ਦੀ ਗਿਣਤੀ ਘਟੀ ਹੈ, ਜਿਸ ਕਰਕੇ ਪਤਨ ਦਾ ਕਾਰਨ ਬਣਿਆ।
ਜੀ।
ਉਹਨੂੰ ਕਿਵੇਂ ਦੇਖਦੇ ਹੋ?
ਜੀ, ਇਹ ਵਾਕਈ ਮੇਰੇ ਕੋਲੇ ਵੀ ਗੱਲਾਂ ਆਈਆਂ ਨੇ ਵੀ ਕੁਝ ਵਿੱਚ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਐਡਮਿਸ਼ਨਾਂ ਵੇਚੀਆਂ ਬਾਹਰ ਤੇ ਵੇਚ ਕੇ ਜਿਸ ਕਰਕੇ ਕਾਲਜ ਡੁੱਬਿਆ। ਇਹਦੇ ਵੀ ਦੋ ਤਿੰਨ ਜਵਾਬ ਨੇ ਜੀ। ਪਹਿਲੀ ਗੱਲ ਤਾਂ ਇਹਦੇ ਤੇ ਬੜੀ ਸਟ੍ਰਿਕਟ ਸਾਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ। ਜਿਹੜੇ ਲੋਕਾਂ ਨੇ ਇਹੋ ਜਿਹੀ ਚੀਜ਼ ਕਰੀ ਹੈ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਬੱਚਿਆਂ ਦੇ ਤੇ ਸਾਡੇ ਇਲਾਕੇ ਦੇ ਫਿਊਚਰ ਨਾਲ ਖਿਲਵਾੜ ਹੈ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਜੀ, ਅਗਰ ਸਾਡੀ ਕਾਲਜ ਦੀ ਰੈਪੂਟੇਸ਼ਨ ਉਸੇ ਤਰੀਕੇ ਨਾਲ ਇੰਟੈਕਟ ਹੁੰਦੀ ਜਿਵੇਂ ਪਹਿਲਾਂ ਸੀਗੀ, ਤਾਂ ਵਿੱਚੋਂ 10, 20, 50 ਐਡਮਿਸ਼ਨਾਂ ਉਰਾਂ ਪਰਾਂ ਹੋ ਵੀ ਜਾਂਦੀਆਂ, ਸਾਡਾ ਕਾਲਜ ਨਹੀਂ ਸੀ ਮਰਦਾ। ਇਹ ਸਾਨੂੰ ਕਦੋਂ ਦਿੱਕਤ ਆਈ? ਜਦੋਂ ਸਾਡੇ ਕੋਲੇ ਆਲਰੇਡੀ ਐਡਮਿਸ਼ਨਾਂ ਘਟ ਗਈਆਂ, ਬੱਚੇ ਸਾਡੇ ਕੋਲੇ ਆਉਣੋਂ ਹਟ ਗਏ, ਕਿਉਂਕਿ ਬੁਰਾ ਹਾਲ ਉਰੇ ਹੋਇਆ ਹੁੰਦਾ ਸੀ। ਜਿਹਨੂੰ ਬਿਲਕੁਲ ਅਨਸਰਦੇ ਨੂੰ ਬੱਚਾ ਉਰੇ ਆ ਕੇ ਐਡਮਿਸ਼ਨ ਲੈਂਦਾ ਸੀ, ਉਹ ਐਡਮਿਸ਼ਨ ਅਗਰ ਬਾਹਰ ਕੋਈ ਵੇਚ ਦਿੰਦਾ ਸੀ ਤਾਂ ਸਾਡਾ ਕਾਲਜ ਠੱਪ ਹੋ ਜਾਂਦਾ ਸੀ।
ਮੈਡੀਕਲ ਕਾਲਜ ਦਾ ਇੱਕ ਮੁੱਦਾ ਉੱਠ ਰਿਹਾ ਵੀ ਇੱਥੇ ਬਣਨ ਜਾ ਰਿਹਾ, ਜਾਂ ਮੰਤਰੀ ਸਾਹਿਬ ਵੀ ਕਹਿੰਦੇ ਅਸੀਂ ਇਹਦੇ ਲਈ ਐਫਰਟ ਕਰ ਰਹੇ ਹਾਂ, ਕੀ ਸਮਝਦੇ ਹੋ?
ਸਭ ਤੋਂ ਪਹਿਲੀ ਮੈਡੀਕਲ ਕਾਲਜ ਦੀ ਮੰਗ ਜੀ ਮੈਂ ਹੀ ਰੱਖੀ ਸੀ, ਕਿਉਂਕਿ ਘਾਬਦਾਂ ਜਾਂ ਹੋਰ ਥਾਵਾਂ ਤੇ 100 ਤਰ੍ਹਾਂ ਦੀ ਇਹਨਾਂ ਕੋਲ ਅੜਚਨਾਂ ਦੇ ਬਹਾਨੇ ਲਾ ਦਿੰਦੇ, ਸਾਡੇ ਕੋਲ ਜ਼ਮੀਨ ਨਹੀਂ ਜੀ, ਸਾਡੇ ਕੋਲ ਇਹ ਨਹੀਂ। ਅਸੀਂ ਕਹਿੰਦੇ ਤੁਹਾਡੇ ਕੋਲ ਸਾਰਾ ਕੁਝ ਹੈ। ਇੱਕ ਪ੍ਰੋਜੈਕਟ ਦੇ ਵਿੱਚ 80% ਕਾਸਟ ਉਹਦੀ ਜ਼ਮੀਨ ਦੀ ਤੇ ਬਿਲਡਿੰਗ ਦੀ ਆਉਂਦੀ ਹੈ। ਸਾਡੇ ਕੋਲ ਦੋਨੇ ਨੇ। ਹਸਪਤਾਲ ਦੀ ਵੀ ਜ਼ਮੀਨ ਬਿਲਡਿੰਗ ਸਾਡੇ ਕੋਲੇ ਵਾਧੂ ਹੈ ਤੇ ਕਾਲਜ ਦੀ ਵੀ ਜ਼ਮੀਨ ਬਿਲਡਿੰਗ ਸਾਡੇ ਕੋਲੇ ਵਾਧੂ ਹੈ। ਸੋ ਅਗਰ ਸਰਕਾਰ ਚਾਹੇ ਤਾਂ ਬਹੁਤ ਈਜ਼ੀਲੀ ਉਰੇ ਮੈਡੀਕਲ ਕਾਲਜ ਬਣਾਇਆ ਜਾ ਸਕਦਾ ਹੈ ਤੇ ਬਣਨਾ ਚਾਹੀਦਾ। ਅਸੀਂ ਪੁਰਜ਼ੋਰ ਤਰ੍ਹਾਂ ਨਾਲ ਇਸ ਦੀ ਮੰਗ ਕਰਦੇ ਹਾਂ। ਅਸੀਂ ਸਿਗਨੇਚਰ ਕੈਂਪੇਨ ਵੀ ਚਲਾਈ ਹੋਈ ਹੈ। ਪਰ ਅਗਰ ਨਹੀਂ ਬਣਨਾ ਤਾਂ ਸਰਕਾਰ ਸਾਨੂੰ ਕਲੀਅਰ ਕਰੇ। ਫਸਟ ਪ੍ਰੈਫਰੈਂਸ ਸਾਡੀ ਇਹੀ ਹੋਊ, ਇੱਥੇ ਮੈਡੀਕਲ ਕਾਲਜ ਖੁੱਲੇ। ਨਹੀਂ ਖੁੱਲਦਾ, ਕੋਈ ਸਰਕਾਰੀ ਕਾਲਜ ਖੁੱਲੇ। ਨਹੀਂ ਖੁੱਲਦਾ ਤਾਂ ਫਿਰ ਅਸੀਂ ਕੋਈ ਅਦਾਰਾ ਲੈ ਕੇ ਆਈਏ। ਅੱਜ ਜੀ ਅਸੀਂ ਸਾਡੇ ਪ੍ਰੈਸ ਦੇ ਸਾਥੀਆਂ ਨੂੰ ਬੁਲਾ ਕੇ ਬਾਬਾ ਹੀਰਾ ਸਿੰਘ ਭੱਠਲ ਦਾ ਕਾਲਜ ਦਾ ਜਿਹੜਾ ਮੁੱਦਾ ਹੈ, ਉਹਨੂੰ ਬੜੇ ਜੋਰਾਂ ਸ਼ੋਰਾਂ ਨਾਲ ਚੱਕਿਆ। ਸਾਰੀ ਸਾਡੀ congress party ਦੀ ਟੀਮ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਛੋਟੇ ਜਿਹੇ ਸੱਦੇ ਤੇ ਸਾਰੇ ਇਲਾਕੇ ਦੇ, ਸਾਡੇ ਸ਼ਹਿਰ ਦੇ ਅਹੁਦੇਦਾਰ ਸਾਹਿਬਾਨ ਸਾਰੇ ਪਹੁੰਚੇ ਹੈ, ਸੰਸਥਾਵਾਂ ਸਾਰੀਆਂ ਉਰੇ ਪਹੁੰਚੀਆਂ ਨੇ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਆਪਣੀ ਮੇਨ ਕੋਸ਼ਿਸ਼ ਇਹ ਹੈ ਵੀ ਘੱਟੋ ਘੱਟ ਆਪਣਾ ਰੌਲਾ ਰੱਪਾ ਪਾਏ ਨਾਲ ਸ਼ਾਇਦ ਸਰਕਾਰ ਨੂੰ ਬੇਸ਼ਰਮੀ ਹੋਵੇ, ਸ਼ਾਇਦ ਸਰਕਾਰ ਜਾਗੇ ਤੇ ਸ਼ਾਇਦ ਸਰਕਾਰ ਮਜਬੂਰ ਹੋਵੇ ਇਸ ਕਾਲਜ ਨੂੰ ਮੁੜ ਸੁਰਜੀਤ ਕਰਨ ਲਈ। ਸਾਨੂੰ ਉਮੀਦ ਨਹੀਂ ਹੈ ਸਰਕਾਰ ਤੋਂ ਵੀ ਸਾਡੀ ਆਹ ਜਿਹੜੀ ਪ੍ਰਪੋਜ਼ਲ ਹੈ ਇਹਨੂੰ ਸਰਕਾਰ ਮੰਨੂਗੀ, ਪਰ ਅਸੀਂ ਇਹ ਪ੍ਰਪੋਜ਼ਲ ਤਾਂ ਦਿੱਤੀ ਹੈ ਵੀ ਜੇ ਥੋਥੋਂ ਨਹੀਂ ਚੱਲਦਾ ਭਾਈ ਸਾਨੂੰ ਦੱਸੋ, ਅਸੀਂ ਚਲਾ ਦਿੰਨੇ ਆ, ਤਾਂ ਕਿ ਜਦੋਂ ਅਸੀਂ ਇਸ ਚੀਜ਼ ਲਈ ਚੈਲੰਜ ਕਰਾਂਗੇ ਤਾਂ ਸ਼ਾਇਦ ਸਰਕਾਰ ਨੂੰ ਇਸ ਚੀਜ਼ ਦੇ ਕਰਕੇ ਬੇਸ਼ਰਮ ਹੁੰਦੇ ਹੋਏ ਇਸ ਕਾਲਜ ਨੂੰ ਚਲਾਉਣਾ ਪੈ ਜੇ। ਇਹੀ ਸਾਡੀ ਉਮੀਦ ਹੈ ਵੀ ਕਾਲਜ ਚੱਲ ਪਏ, ਜਿਸ ਮਰਜ਼ੀ ਤਰੀਕੇ ਨਾਲ ਚੱਲ ਪਏ। ਉਮੀਦ ਕਰਾਂਗੇ ਸਰਕਾਰ ਇਸ ਤੇ ਸੰਗਿਆਨ ਦੇਊਗੀ ਤੇ ਇਹ ਕਾਲਜ ਨੂੰ ਜਲਦੀ ਤੋਂ ਜਲਦੀ, ਉਮੀਦ ਕਰਾਂਗੇ ਐਸੇ ਸਾਲ ਦੇ ਵਿੱਚ ਚਲਾ ਦੇ, ਨਹੀਂ ਤਾਂ ਸਾਲ ਡੇਢ ਸਾਲ ਰਹਿ ਗਿਆ, ਸਾਡੀ ਸਰਕਾਰ ਆ ਜਾਣੀ, ਅਸੀਂ ਤਾਂ ਆ ਕੇ ਚਲਾਉਣਾ ਹੀ ਚਲਾਉਣਾ। ਪਰ ਸਾਡੀ ਕੋਸ਼ਿਸ਼ ਹੈ ਵੀ ਪ੍ਰੈਸ਼ਰ ਇੰਨਾ ਕੁ ਬਿਲਡ ਕਰਕੇ ਰੱਖੀਏ ਤਾਂ ਕਿ ਸਾਡੇ ਪ੍ਰੈਸ਼ਰ ਨਾਲ ਸਰਕਾਰ ਨੂੰ ਇਹ ਕਾਲਜ ਚਲਾਉਣਾ ਪਵੇ। ਬੇਸ਼ਰਮੀ ਦਾ ਸਾਹਮਣਾ ਕਰਦੇ ਹੋਏ ਹੋ ਸਕਦਾ ਸਰਕਾਰ ਇਹ ਕਾਲਜ ਚਲਾਵੇ।